ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਾਥੀਓ। ਇਹ ਵੀਡੀਓ ਉਹਨਾਂ ਲਈ ਖੁਸ਼ਖਬਰੀ ਵਾਲਾ ਹੈ ਜੋ ਸਾਥੀ ਲੰਬੇ ਸਮੇਂ ਤੋਂ ਟੈਟ ਦੇ ਪੇਪਰ ਦੀ ਉਡੀਕ ਕਰ ਰਹੇ ਆ। ਸੋ ਕੱਲ੍ਹ ਦੀ ਲੈਟਰ ਐਸ ਸੀ ਆਰ ਟੀ ਪੰਜਾਬ ਨੇ ਜਾਰੀ ਕੀਤੀ ਹੈ। ਐਸ ਐਸ ਏ ਪੰਜਾਬ ਦੀ ਵੈਬਸਾਈਟ ਤੇ ਇਹ ਲੈਟਰ ਅਪਲੋਡ ਹੈ ਜੀ, ਅਫੀਸ਼ੀਅਲ ਲੈਟਰ ਹੈ। ਇਹਦੇ ਵਿੱਚ ਉਹਨਾਂ ਨੇ ਲਿਖ ਦਿੱਤਾ ਹੈ ਕਿ ਪੰਦਰਾਂ ਤਿੰਨ ਦੋ ਹਜ਼ਾਰ ਛੱਬੀ, ਯਾਨੀ ਪੰਦਰਾਂ ਮਾਰਚ ਨੂੰ ਟੈਟ ਦਾ ਪੇਪਰ ਜਿਹੜਾ ਉਹ ਲਿਆ ਜਾਣਾ ਹੈ। ਉਹਦੇ ਬਾਰੇ ਉਹਨਾਂ ਨੇ ਡੇਟ ਜਾਰੀ ਕੀਤੀ ਹੈ। ਸੋ ਇਹ 'ਚ ਦੱਸਿਆ ਕਿ ਉਪਰੋਕਤ ਵਿਸ਼ੇ 'ਚ ਸੂਚਿਤ ਕੀਤਾ ਜਾਂਦਾ ਕਿ P S T T T ਦਾ ਪੇਪਰ ਪੰਦਰਾਂ ਤਿੰਨ ਦੋ ਹਜ਼ਾਰ ਛੱਬੀ ਨੂੰ ਐਤਵਾਰ ਕੰਡਕਟ ਕਰਾਇਆ ਜਾਣਾ ਹੈ। ਇਹਦੇ ਲਈ ਪੰਦਰਾਂ ਤਿੰਨ ਦੋ ਹਜ਼ਾਰ ਛੱਬੀ ਨੂੰ ਤੁਹਾਡੇ ਜਿਹੜੇ ਸਕੂਲ ਅਧੀਨ ਆਉਂਦੇ ਆ, ਉਹ 'ਚ ਟੈਟ ਦੀ ਪ੍ਰੀਖਿਆ ਕੰਡਕਟ ਕਰਾਉਣ ਦੀ ਤਿਆਰੀ ਕੀਤੀ ਜਾਵੇ। ਇਸ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ। ਸੋ ਇਹ ਜੋ ਲੈਟਰ ਹੈ, ਜਾਰੀ ਕਰ ਦਿੱਤਾ ਗਿਆ ਹੈ, ਸਿੱਖਿਆ ਅਫਸਰ ਡੀ ਓ ਨੂੰ ਜਾਰੀ ਕੀਤਾ। ਜਿਨ੍ਹਾਂ ਸਕੂਲਾਂ 'ਚ ਟੈਟ ਦਾ ਸੈਂਟਰ ਬਣਦਾ, ਪਹਿਲੇ ਹੀ ਉੱਥੇ ਬਣਦਾ ਹੈ ਸੈਂਟਰ, ਰੈਂਡਮਲੀ ਸੈਂਟਰ ਕਰ ਦਿੰਦੇ ਜਾਂ ਕੋਈ ਇੱਕ ਅੱਧਾ ਸੈਂਟਰ ਚੇਂਜ ਵੀ ਹੋ ਜਾਂਦਾ। ਸੋ ਉਹ ਆ ਜਾਏਗਾ ਸੈਂਟਰ ਦਾ ਉਹਨਾਂ ਨੂੰ, ਬਸ ਕਨਫੀਡੈਂਸ਼ੀਅਲ ਹੁੰਦਾ ਕਿ ਕਿੱਥੇ ਸੈਂਟਰ ਬਣਨਾ, ਅਤੇ ਉਹਨਾਂ ਨੇ ਉਸ ਹਿਸਾਬ ਨਾਲ ਪ੍ਰੈਪਰੇਸ਼ਨ ਕਰਨੀ ਹੈ। ਸੰਡੇ ਵਾਲੇ ਦਿਨ ਹੈ। ਤਾਂ ਪੀ ਏ ਜਿਹੜਾ ਉਤਾਰਾ ਭੇਜਿਆ ਗਿਆ ਹੈ, P A to edu Director General of Education, P A Director School Education, Guru Nanak Dev University Amritsar, ਯਾਨੀ ਜੀ ਐਨ ਡੀ ਯੂ ਹੀ ਕੰਡਕਟ ਕਰਵਾਏਗੀ ਟੈਸਟ ਇਹ ਹੋਪਫੁਲੀ। ਤਾਂ ਇਸ ਲਈ ਇਹਨਾਂ ਦੇ ਪੀ ਏ ਨੂੰ ਅਤੇ ਯੂਨੀਵਰਸਿਟੀ ਨੂੰ ਇਹ ਲੈਟਰ ਦਾ ਉਤਾਰਾ ਭੇਜ ਦਿੱਤਾ ਗਿਆ ਕਿ ਤੁਸੀਂ ਆਪਣੀ ਜਿਹੜੀ ਤਿਆਰੀ ਹੈ ਉਹ ਮੁਕੰਮਲ ਕਰ ਲਓ ਕਿ ਟੈਟ ਦਾ ਪੇਪਰ ਜੋ ਹੈ ਪੰਦਰਾਂ ਮਾਰਚ ਨੂੰ ਹੋ ਰਿਹਾ। ਸੋ ਤੁਹਾਡੇ ਕੋਲੋਂ ਹੁਣ ਦੋ ਮਹੀਨੇ ਦਾ ਸਮਾਂ ਰਹਿ ਗਿਆ ਜੇ ਦੇਖਿਆ ਜਾਏ, ਤਾਂ ਇਹਦੇ ਵਿੱਚ ਤੁਸੀਂ ਆਪਣੀ ਤਿਆਰੀ ਕਰ ਸਕਦੇ ਹੋ। ਸੋ ਟੈਟ ਦੇ ਬਾਰੇ ਤੁਹਾਨੂੰ ਮੋਟੀ ਮੋਟੀ ਜਾਣਕਾਰੀ ਦੇਵਾਂ, ਤੁਹਾਨੂੰ ਆਲਰੇਡੀ ਪਤਾ ਹੀ ਹੋਏਗਾ ਕਿ ਟੈਟ ਦੇ ਦੋ ਪੇਪਰ ਹੁੰਦੇ ਆ। ਇੱਕ ਪੇਪਰ ਹੋਏਗਾ ਜੀ ਪਹਿਲੀ ਤੋਂ ਪੰਜਵੀਂ ਤੱਕ ਟੈਟ ਪੇਪਰ ਵਨ, ਦੂਸਰਾ ਹੋਏਗਾ ਜੀ ਟੈਟ ਪੇਪਰ ਟੂ ਛੇਵੀਂ ਤੋਂ ਅੱਠਵੀਂ। ਸੋ ਇਹਦੇ ਵਿੱਚ ਟੈਟ ਪੇਪਰ ਵਨ 'ਚ ਸਾਰੇ ਸਬਜੈਕਟ ਕਾਮਨ ਹੁੰਦੇ ਆ, ਉਹ ਈ ਟੀ ਟੀ ਲੈਵਲ ਦਾ। ਟੈਟ ਪੇਪਰ ਟੂ ਜਿਹੜਾ ਆ ਉਹ ਬੀਐਡ ਲੈਵਲ ਦਾ ਹੁੰਦਾ। ਇਹਦੇ ਵਿੱਚ ਤੁਹਾਡੇ ਕੋਲੋਂ psychology, science, math, S S T, English, Punjabi ਇਹ ਵਿਸ਼ੇ ਹੁੰਦੇ ਆ।
ਅਤੇ ਇਹਦੇ ਵਿੱਚ ਡੇਢ ਸੌ ਨੰਬਰ ਦਾ ਪੇਪਰ ਹੁੰਦਾ, ਕੋਈ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ, ਢਾਈ ਘੰਟੇ ਦਾ ਪੇਪਰ ਹੁੰਦਾ। ਸੋ ਇਹ ਹਦਾਇਤਾਂ ਜਿਹੜੀਆਂ ਸਾਰੀਆਂ ਐਸ ਐਸ ਏ the site 'ਤੇ ਆ ਜਾਣਗੀਆਂ ਅਤੇ ਜਿਵੇਂ ਹੀ ਇਹਦੀ ਪ੍ਰੋਸੈਸ ਸ਼ੁਰੂ ਹੁੰਦੀ ਹੈ ਭਰਨ ਦੀ, ਤੁਹਾਨੂੰ ਅਪਡੇਟ ਕਰ ਦਿੱਤਾ ਜਾਏਗਾ। ਸੋ ਮੇਰੇ ਵੱਲੋਂ ਸਾਰਿਆਂ ਨੂੰ ਬੈਸਟ ਆਫ ਲੱਕ। ਮੇਰੇ ਚੈਨਲ ਦੇ ਉੱਤੇ ਵੀਡੀਓ ਅਵੇਲੇਬਲ ਨੇ, ਪੁਰਾਣਾ ਕੰਟੈਂਟ ਹੈ, ਹੋਰ ਵੀ ਕੰਟੈਂਟ ਤਿਆਰ ਕਰ ਰਹੇ। Thank you very much video ਦੇਖਣ ਲਈ। ਸਾਰਿਆਂ ਨੂੰ ਬੈਸਟ ਆਫ ਲੱਕ।